ਜ਼ਰਾ ਇਮੈਜਿਨ ਕਰੋ, ਦੇਸ਼ ਦੇ ਹਰਮਨ ਪਿਆਰੇ ਨੇਤਾ ਹਾਈਵੇ ਤੇ ਚੱਲ ਰਹੇ ਨੇ, ਸਿੱਧਾ plain smooth highway, highway highway ਦਾ ਕੋਰਸ ਚੱਲ ਰਿਹਾ ਹੈ, ਗਾਣੇ ਪਿੱਛੇ ਚੱਲਦਾ ਨਾ ਜਿਵੇਂ ਕੋਰਸ। ਬਾਕੀ ਸਾਰੇ ਭਾਸ਼ਣ, ਕੌੜੀਆਂ ਮੰਦੀਆਂ ਮਾੜੀਆਂ ਗੱਲਾਂ ਕੋਰਸ ਵਿੱਚ ਦਬ ਜਾਂਦੀਆਂ ਨੇ। Highway highway. ਨਾ ਤਾਂ ਕਿਸੇ ਫਲਾਈਓਵਰ ਉੱਤੇ ਰੁਕਣ ਫਸਣ ਦਾ ਡਰ, ਨਾ ਕਿਸੇ ਤਰ੍ਹਾਂ ਦਾ ਯੂ-ਟਰਨ। ਇਸ ਵਿੱਚ ਖਲਲ ਪਾ ਦਿੱਤਾ ਕਿਸਾਨਾਂ ਨੇ ਤੇ ਯੂ-ਟਰਨ ਹੋ ਗਿਆ ਕਿਸਾਨੀ ਕਾਨੂੰਨਾਂ ਤੇ। ਪਰ ਥੁੱਕ ਕੇ ਚੱਟਣ ਵਾਲਾ ਜਿਹੜਾ ਮਾਮਲਾ ਹੈ ਨਾ, ਉਹ ਹਰਮਨ ਪਿਆਰੇ ਨੇਤਾ ਨਾਲ ਬਹੁਤੀ ਵਾਰੀ ਨਹੀਂ ਹੋਇਆ। ਪਰ ਇਸ ਸਾਲ ਤੋਂ ਮਾਮਲਾ ਜ਼ਰਾ ਬਦਲ ਗਿਆ ਲੱਗਦਾ ਹੈ। ਮਸਾਂ ਇੱਕ ਹਫ਼ਤੇ ਦੇ ਅੰਦਰ ਤਿੰਨ ਯੂ-ਟਰਨ ਲੈ ਲਏ ਗਏ ਨੇ। ਲੇਟੈਸਟ ਹੈ ਕਿ 45 ਸੀਨੀਅਰ ਪੋਜੀਸ਼ਨਾਂ ਉੱਤੇ ਆਈਏਐਸ ਵਗੈਰਾ ਦਾ ਐਗਜ਼ਾਮ ਲਏ ਬਗੈਰ ਸਿੱਧੀਆਂ ਭਰਤੀਆਂ ਕਰਨ ਦਾ ਇਸ਼ਤਿਹਾਰ ਨਿਕਲਿਆ ਸੀ। ਉਸ ਤੋਂ ਬਾਅਦ ਰੌਲਾ ਪੈ ਗਿਆ। ਵਿਰੋਧੀ ਧਿਰਾਂ ਨੇ ਕਿਹਾ ਵੀ ਇਹਦੇ ਵਿੱਚ ਤਾਂ Reservation, ਮਤਲਬ ਕਿ ਪਛੜੇ ਵਰਗਾਂ ਨੂੰ ਮਿਲਣ ਵਾਲਾ ਰਾਖਵਾਂਕਰਨ, ਉਹਦਾ ਹੀ ਖਿਆਲ ਨਹੀਂ ਕੀਤਾ ਗਿਆ। ਹੁਣ ਅੱਜਕੱਲ੍ਹ ਰਲੀ ਮਿਲੀ ਸਰਕਾਰ ਹੈ ਤਾਂ ਕੇਂਦਰੀ ਮੰਤਰੀਆਂ ਦੇ ਵੀ ਜ਼ੁਬਾਨ ਹੈ। ਕੇਂਦਰੀ ਮੰਤਰੀ ਚਿਰਾਗ ਪਾਸਵਾਨ ਨੇ ਕਿਹਾ, ਅਸੀਂ ਇਹਦੇ ਹੱਕ ਵਿੱਚ ਨਹੀਂ। ਗੱਲ ਵਧੀ ਤਾਂ ਸਰਕਾਰ ਨੇ ਯੂਪੀਐਸਸੀ ਨੂੰ ਚਿੱਠੀ ਲਿਖ ਦਿੱਤੀ ਕਿ ਜੀ ਇਸ ਇਸ਼ਤਿਹਾਰ ਨੂੰ ਵਾਪਸ ਕਰ ਲਓ। ਨਾਲੇ ਕਿਹਾ ਕਿ ਹਰਮਨ ਪਿਆਰੇ ਨੇਤਾ ਦਾ ਇਹ ਮੰਨਣਾ ਹੈ ਕਿ ਇਸ ਵਿੱਚ Reservation ਹੋਣੀ ਚਾਹੀਦੀ ਹੈ, ਅਖੇ ਕਿ ਉਹ ਸਮਾਜਿਕ ਨਿਆਂ ਦੇ ਬਹੁਤ ਹੱਕ ਵਿੱਚ ਨੇ। ਓਕੇ, ਮਨ ਬਦਲੂ ਲੈਟਰ ਦੇ ਵਿੱਚ ਨਾਲ ਇਹ ਜ਼ਰੂਰ ਨੱਥੀ ਕਰ ਦਿੱਤਾ ਗਿਆ ਕਿ ਜੀ ਪਿਛਲੀਆਂ ਸਰਕਾਰਾਂ ਨੇ ਵੀ ਅਜਿਹੀਆਂ ਨਿਯੁਕਤੀਆਂ ਕੀਤੀਆਂ ਸਨ। ਵੈਸੇ ਅਜਿਹੀ ਦਲੀਲ ਮੇਰੇ ਭਾਣਜੇ ਨੇ ਇੱਕ ਵਾਰੀ ਸ਼ਰਾਰਤ ਕਰਨ ਤੋਂ ਬਾਅਦ ਮੇਰੇ ਨਾਲ ਕੀਤੀ ਸੀ। ਮੈਂ ਅੱਗੋਂ ਜਵਾਬ ਦਿੱਤਾ ਵੀ ਫਲਾਣਾ ਢੱਠੇ ਖੂਹ ਛਾਲ ਮਾਰੇਗਾ, ਤੂੰ ਵੀ ਮਾਰੇਗਾ। ਮੇਰੇ ਭਾਣਜੇ ਦੀ ਪੰਜਾਬੀ ਜ਼ਰਾ ਮਿੱਠੀ ਮਿੱਠੀ ਜਿਹੀ ਹੈ, ਉਹਨੂੰ ਇਹ ਪਤਾ ਹੀ ਨਹੀਂ ਲੱਗਾ ਵੀ ਢੱਠੇ ਖੂਹ ਦਾ ਮਤਲਬ ਕੀ ਹੁੰਦਾ ਹੈ। ਬਾਕੀ ਦੋ ਯੂ-ਟਰਨਾਂ ਦੀ ਗੱਲ ਵੀ ਛੇਤੀ ਛੇਤੀ ਕਰ ਲੈਂਦੇ ਆ, ਨਹੀਂ ਤੇ ਇਹ ਵੀਡੀਓ ਵੀ ਢੱਠੇ ਖੂਹ ਚਲਾ ਜਾਣਾ ਹੈ। ਇੱਕ ਤਾਂ ਹੈ Broadcast Bill, ਉਸ ਕਾਨੂੰਨ ਦਾ ਮਸੌਦਾ ਜਿਸ ਤਹਿਤ ਇੰਟਰਨੈਟ ਜਾਂ ਸੋਸ਼ਲ ਮੀਡੀਆ ਵਗੈਰਾ ਉੱਪਰ ਲਿਖਣ ਬੋਲਣ ਵਾਲਿਆਂ ਲਈ ਸਖਤ ਸ਼ਰਤਾਂ ਬਣਾਉਣ ਦਾ ਕਥਿਤ ਪਲਾਨ ਸੀ। ਸਰਕਾਰ ਉੱਤੇ ਇਲਜ਼ਾਮ ਲੱਗੇ ਕਿ ਆਜ਼ਾਦ ਆਵਾਜ਼ਾਂ ਨੂੰ ਦੱਬਣ ਦਾ ਕੰਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਹੁਣ ਮਸੌਦਾ ਵਾਪਸ ਲੈ ਲਿਆ ਗਿਆ ਹੈ। ਲੈ ਲਿਆ ਗਿਆ ਹੈ ਇੱਕ ਹੋਰ ਡੈਮੋਕ੍ਰੈਟਿਕ ਫੈਸਲਾ, ਯੂ-ਟਰਨ। ਇਹ ਮਸੌਦਾ ਤੇ ਸੰਸਦ ਵੀ ਨਹੀਂ ਸੀ ਪਹੁੰਚਿਆ, ਪਰ ਮੁਸਲਮਾਨਾਂ ਦੇ ਵਕਫ ਬੋਰਡ ਦੀ ਬਣਤਰ ਨੂੰ ਬਦਲਣ ਵਾਲਾ ਮਸੌਦਾ ਜ਼ਰੂਰ ਸੰਸਦ ਪਹੁੰਚ ਗਿਆ ਸੀ। ਹੁਣ ਉਂਝ ਇਹ ਕਿਹਾ ਜਾ ਸਕਦਾ ਵੀ ਸੁਧਾਰ ਦੀ ਗੁੰਜਾਇਸ਼ ਤੇ ਜ਼ਰੂਰ ਹੈ, ਪਰ ਇਸ ਦੇ ਕੁਝ ਨੁਕਤੇ ਬੜਾ ਹੈਰਾਨ ਕਰਨ ਵਾਲੇ ਸਨ, ਜਿਵੇਂ ਕਿ ਗੈਰ ਮੁਸਲਮਾਨ ਵੀ ਵਕਫ ਬੋਰਡ 'ਚ ਹੋ ਸਕਦੇ ਨੇ, ਜਿਵੇਂ ਕਿ ਸਰਕਾਰੀ ਅਫਸਰਾਂ ਦੀ ਦਖਲਅੰਦਾਜ਼ੀ। ਮਾਮਲਾ ਫਸ ਗਿਆ, ਕਿਉਂਕਿ ਅਜਿਹੇ ਮਾਮਲਿਆਂ ਵਿੱਚ ਮੰਤਵ ਜੋ ਮਰਜ਼ੀ ਹੋਵੇ ਕਿ ਜੀ ਅਸੀਂ ਤੇ ਸੁਧਾਰ ਕਰਨਾ ਚਾਹੁੰਦੇ ਹਾਂ, ਪਰ ਸਾਡੇ ਹਰਮਨ ਪਿਆਰੇ ਨੇਤਾ ਦਾ ਅਜਿਹੇ ਮਸਲਿਆਂ 'ਚ ਖਾਸ ਤੌਰ ਤੇ ਰਿਕਾਰਡ ਅਜਿਹਾ ਹੈ ਕਿ ਸ਼ੱਕ ਤੇ ਹੋ ਹੀ ਜਾਂਦਾ ਹੈ ਨਾ। ਸੋ ਇਹ ਬਿੱਲ, ਇਹ ਮਸੌਦਾ ਹੁਣ ਪਹੁੰਚ ਗਿਆ ਹੈ ਸੰਸਦੀ ਕਮੇਟੀ ਕੋਲ। ਇਸ ਨੂੰ ਹੋਰ ਸ਼ਬਦਾਂ 'ਚ ਲੋਕ ਠੰਡਾ ਬਸਤਾ ਵੀ ਆਖਦੇ ਨੇ। ਹੁਣ ਤੁਸੀਂ ਇਹਨਾਂ ਤਿੰਨਾਂ ਫੈਸਲਿਆਂ ਨੂੰ ਸਿੰਪਲੀ ਯੂ-ਟਰਨ ਵੀ ਆਖ ਸਕਦੇ ਹੋ, ਜ਼ਿੱਦ ਟੁੱਟਣਾ ਵੀ ਆਖ ਸਕਦੇ ਹੋ, ਸੀਟਾਂ ਘਟੇ ਤੇ ਲੋਕਤੰਤਰ ਦਾ ਰੰਗ ਚੜ੍ਹਿਆ ਵੀ ਜਾਣ ਸਕਦੇ ਹੋ, ਜਾਂ ਫਿਰ ਤੁਹਾਡੀ ਮਰਜ਼ੀ, ਅੱਖਾਂ ਮੀਟ ਕੇ ਹਾਈਵੇ ਹਾਈਵੇ ਅਜੇ ਵੀ ਗਾਉਂਦੇ ਰਹਿ ਸਕਦੇ ਹੋ। ਧਿਆਨ ਰਹੇ, ਕੋਰਸ ਜ਼ਿਆਦਾ ਉੱਚਾ ਹੋ ਜਾਂਦਾ ਹੈ ਨਾ, ਤੇ ਗੀਤ ਓਵਰਆਲ ਇਰੀਟੇਟਿੰਗ ਜਿਹਾ ਹੋ ਜਾਂਦਾ ਹੈ ਤੇ ਲੋਕੀ ਬਟਨ ਨੱਪ ਕੇ ਗੀਤ ਹੀ ਬਦਲ ਦਿੰਦੇ ਨੇ।